ਕੌਡੀ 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 ਕੌਡੀ।
ਲਓ ਜੀ ਭਾਈ, ਵਧਾਈਆਂ, ਇੰਗਲੈਂਡ ਸਿਰਾ ਲਾਤੀ ਤੁਸੀਂ।
ਬਹੁਤ ਬਹੁਤ ਮੇਰਾ ਭਰਾ।
ਬੈਸਟ ਜਾਫੀ ਭਾਈ ਇੰਗਲੈਂਡ ਦੇ।
ਪਹੁੰਚ ਗਏ।
ਸੀਤ ਲਹਿਰ ਦੀ ਵਧਾਈ ਆ।
ਸੀਤ ਲਹਿਰ ਕੱਢਾਂਗੇ।
ਆਪਾਂ ਸਪ੍ਰਿੰਟਰ ਜਾਣਾ।
ਟਰੈਕਟਰ ਵੀ ਮਿਲ ਗਈ ਆਉਂਦਿਆਂ ਨੂੰ, ਟਰੈਕਟਰ ਵੀ।
ਜਾ ਉਹਨਾਂ ਨੂੰ ਖਾ।
ਨਲੀ ਨਲੀ ਕਹਿੰਦੇ ਭਾਈ। ਨਲੀ ਨਲੀ। ਇਹ ਬੋਟ ਲੈ ਕੇ ਆਏ ਇੱਥੇ ਸਪੈਸ਼ਲ।
ਬੜਾ ਸਵਾਦ ਈ।
ਪੂਰਾ ਸਵਾਦ ਹੀ ਕੰਮ ਆ। ਕਾਹਦਾ ਕਾਹਦਾ ਆਊਗਾ ਐਡਾ?
ਆਹੋ, ਇਹ ਹੈਗਾ ਕਾਹਦਾ ਯਾਰ, ਬੱਕਰੇ ਦਾ ਹੀ ਆ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।